ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੇ ਉਦਯੋਗ ਜਗਤ ਦੇ ਸਭ ਤੋਂ ਵੱਡੇ ਘੁਟਾਲੇ ਬਾਰੇ। ਇਹ ਘੁਟਾਲਾ ਅਠਾਰਾਂ ਹਜ਼ਾਰ ਕਰੋੜ ਰੁਪਏ ਦਾ ਸੀ ਅਤੇ ਜਿਸ ਦੇ ਤਾਰ ਪੰਜਾਬ ਦੇ ਇੱਕ ਮਸ਼ਹੂਰ ਅਤੇ ਬਹੁਤ ਵੱਡੇ ਡੇਰੇ ਨਾਲ ਜਾ ਕੇ ਜੁੜੇ ਸਨ। ਉਸ ਡੇਰੇ ਦਾ ਨਾਮ ਹੈ ਰਾਧਾ ਸਵਾਮੀ ਡੇਰਾ ਸਤਸੰਗ ਬਿਆਸ। ਹਜ਼ਾਰਾਂ ਕਰੋੜ ਰੁਪਏ ਦਾ ਇਹ ਗਬਨ ਕੀਤਾ ਵੀ ਦੋ ਸਿੱਖ ਭਰਾਵਾਂ ਵੱਲੋਂ ਗਿਆ ਸੀ, ਜਾਂ ਫਿਰ ਇਦਾਂ ਕਹਿ ਲਵੋ ਕਿ ਇਹ ਦੋ ਸਿੱਖ ਭਰਾ ਇਸ ਗਬਨ ਦੀ ਅੱਜ ਤੱਕ ਸਜ਼ਾ ਭੁਗਤ ਰਹੇ ਹਨ। ਦਵਾਈਆਂ ਦੀ ਮਸ਼ਹੂਰ ਕੰਪਨੀ ਰਨਬੈਕਸੀ ਅਤੇ ਫੋਰਟਿਸ ਹਸਪਤਾਲਾਂ ਦੇ ਮੁਖੀ ਦੋ ਸਿੱਖ ਭਰਾ ਮਾਲਵਿੰਦਰ ਸਿੰਘ ਅਤੇ ਸ਼ਿਵਿੰਦਰ ਸਿੰਘ, ਜਿਨ੍ਹਾਂ ਦਾ ਨਾਮ ਕਦੇ ਫੋਰਬਸ ਦੀ ਲਿਸਟ ਵਿੱਚ ਦੁਨੀਆ ਦੇ ਸਭ ਤੋਂ ਵੱਧ ਅਮੀਰ ਲੋਕਾਂ ਵਿੱਚ ਆਉਂਦਾ ਸੀ। ਕਦੇ ਵੇਲਾ ਸੀ ਜਦੋਂ ਪੂਰਾ ਸਿੱਖ ਜਗਤ ਹੀ ਇਹਨਾਂ ਦੋਹਾਂ ਭਰਾਵਾਂ ਤੇ ਮਾਣ ਕਰਦਾ ਸੀ ਕਿ ਦੇਖੋ, ਇਹ ਦੋ ਸਿੱਖ ਭਰਾ ਅੱਜ ਬਿਜ਼ਨਸ ਵਿੱਚ ਕਿੱਥੇ ਪਹੁੰਚੇ ਬੈਠੇ ਹਨ। ਪਰ ਸਾਲ ਦੋ ਹਜ਼ਾਰ ਉੱਨੀ ਆਉਂਦਿਆਂ ਆਉਂਦਿਆਂ ਇਹਨਾਂ ਦੋਹਾਂ ਭਰਾਵਾਂ ਮਾਲਵਿੰਦਰ ਅਤੇ ਸ਼ਿਵਿੰਦਰ ਨੂੰ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਹਨਾਂ ਦੋਹਾਂ ਭਰਾਵਾਂ ਨੇ ਹਜ਼ਾਰਾਂ ਕਰੋੜ ਰੁਪਏ ਦੀ ਅਦਲਾ ਬਦਲੀ ਇਸ ਤਰੀਕੇ ਦੇ ਨਾਲ ਆਪਣੀਆਂ ਹੀ ਕੰਪਨੀਆਂ ਵਿੱਚ ਕੀਤੀ ਕਿ ਇਹ ਹਜ਼ਾਰਾਂ ਕਰੋੜ ਰੁਪਏ ਦਾ ਇੱਕ ਬਹੁਤ ਵੱਡਾ ਘੁਟਾਲਾ ਇਹਨਾਂ ਵੱਲੋਂ ਕਰ ਲਿਆ ਗਿਆ। ਪਰ ਬਾਅਦ ਵਿੱਚ ਮਾਮਲਾ ਉਸ ਵੇਲੇ ਬਹੁਤ ਜ਼ਿਆਦਾ ਨਾਜ਼ੁਕ ਅਤੇ ਮਸ਼ਹੂਰ ਹੋ ਗਿਆ ਜਦੋਂ ਇਸੇ ਪੂਰੇ ਮਾਮਲੇ ਦਾ ਕੇਂਦਰ ਬਿੰਦੂ ਪੰਜਾਬ ਦੇ ਮਸ਼ਹੂਰ ਡੇਰੇ ਰਾਧਾ ਸਵਾਮੀ ਸਤਸੰਗ ਬਿਆਸ ਦਾ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਬਣਿਆ, ਜਿਸ ਦੇ ਆਪਣੇ ਨਾਮ ਉੱਤੇ ਅਤੇ ਆਪਣੇ ਪਰਿਵਾਰ ਦੇ ਹੋਰ ਮੈਂਬਰਾਂ ਦੇ ਨਾਮ ਉੱਤੇ ਸੋਲਾਂ ਕੰਪਨੀਆਂ ਰਜਿਸਟਰਡ ਸਨ। ਇਹਨਾਂ ਸੋਲਾਂ ਕੰਪਨੀਆਂ ਵਿੱਚੋਂ ਹੀ ਇਹਨਾਂ ਦੋਹਾਂ ਭਰਾਵਾਂ ਮਾਲਵਿੰਦਰ ਅਤੇ ਸ਼ਿਵਿੰਦਰ ਵੱਲੋਂ ਹਜ਼ਾਰਾਂ ਕਰੋੜ ਰੁਪਏ ਟ੍ਰਾਂਸਫਰ ਕੀਤੇ ਗਏ ਸਨ। ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੀਆਂ ਸੋਲਾਂ ਕੰਪਨੀਆਂ ਵਿੱਚ ਜੋ ਪੈਸਾ ਟ੍ਰਾਂਸਫਰ ਕੀਤਾ ਗਿਆ ਸੀ, ਉਹ ਇੱਕ ਕਰਜ਼ੇ ਦੇ ਰੂਪ ਵਿੱਚ ਦਿੱਤਾ ਗਿਆ ਸੀ, ਪਰ ਉਹ ਇੱਕ ਅਨਸਿਕਿਉਰ ਲੋਨ ਸੀ। ਇਸ ਪੂਰੇ ਧੋਖਾਧੜੀ ਦੇ ਮਾਮਲੇ ਵਿੱਚ ਚਾਹ ਕੇ ਵੀ ਡੇਰੇ ਨੂੰ ਪਾਸੇ ਨਹੀਂ ਰੱਖਿਆ ਜਾ ਸਕਦਾ, ਕਿਉਂਕਿ ਸਾਰੀ ਗੇਮ ਘੁੰਮਦੀ ਹੀ ਡੇਰੇ ਦੇ ਆਲੇ ਦੁਆਲੇ ਅਤੇ ਡੇਰੇ ਦੇ ਨਾਮ ਉੱਤੇ ਹੈ। ਡੇਰਾ ਹੀ ਇਸ ਮਾਮਲੇ ਦਾ ਕੇਂਦਰ ਬਿੰਦੂ ਹੈ। ਕੀ ਸੀ ਇਹ ਧੋਖਾਧੜੀ ਦਾ ਪੂਰਾ ਮਾਮਲਾ? ਕਿਵੇਂ ਇਸ ਵਿੱਚ ਡੇਰੇ ਦੀ ਸ਼ਮੂਲੀਅਤ ਹੋਈ? ਇਹ ਅਠਾਰਾਂ ਹਜ਼ਾਰ ਕਰੋੜ ਰੁਪਈਆ ਆਖਰ ਗਿਆ ਕਿਸ ਦੀ ਜੇਬ ਵਿੱਚ ਅਤੇ ਇਹ ਇੰਨੇ ਪੈਸੇ ਅਸਲ ਵਿੱਚ ਕਿਸ ਦੇ ਸਨ? ਦੋਹਾਂ ਭਰਾਵਾਂ ਦਾ ਡੇਰਾ ਬਿਆਸ ਦੇ ਨਾਲ ਕੀ ਰਿਸ਼ਤਾ ਸੀ? ਸਾਰਾ ਕੁਝ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅਠਾਰਾਂ ਹਜ਼ਾਰ ਕਰੋੜ ਰੁਪਏ ਦੇ ਇਸ ਘੁਟਾਲੇ ਦੀ ਜੜ੍ਹ ਅਤੇ ਕੇਂਦਰ ਬਿੰਦੂ ਉੱਤੇ ਡੇਰਾ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੀ ਹੈ। ਮਾਲਵਿੰਦਰ ਸਿੰਘ ਅਤੇ ਸ਼ਿਵਿੰਦਰ ਸਿੰਘ, ਜਿਨ੍ਹਾਂ ਦਾ ਨਾਮ ਦੁਨੀਆ ਦੇ ਅਮੀਰ ਲੋਕਾਂ ਵਿੱਚ ਆਉਂਦਾ ਸੀ, ਇਹਨਾਂ ਦੋਹਾਂ ਭਰਾਵਾਂ ਦੀ ਡੇਰਾ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਨਾਲ ਬਹੁਤ ਨੇੜਲੀ ਰਿਸ਼ਤੇਦਾਰੀ ਹੈ।
ਦੋਹਾਂ ਭਰਾਵਾਂ ਦੀ ਮਾਂ ਡੇਰਾ ਮੁਖੀ ਦੀ ਭੈਣ ਲੱਗਦੀ ਸੀ। ਇਹਨਾਂ ਦੋਹਾਂ ਭਰਾਵਾਂ ਦੇ ਨਾਨੇ ਦਾ ਨਾਮ ਸੀ ਬਾਬਾ ਚਰਨ ਸਿੰਘ, ਜੋ ਕਿ ਡੇਰਾ radhaswami ਦਾ ਚੌਥਾ ਮੁਖੀ ਸੀ। ਸਾਲ ਉੱਨੀ ਸੌ ਨੱਬੇ ਵਿੱਚ ਬਾਬਾ ਚਰਨ ਸਿੰਘ ਦੇ ਦੇਹਾਂਤ ਤੋਂ ਬਾਅਦ ਹੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ radhaswami ਡੇਰੇ ਦੀ ਗੱਦੀ ਉੱਤੇ ਬੈਠਦਾ। ਬਾਬਾ ਗੁਰਵਿੰਦਰ ਸਿੰਘ ਢਿੱਲੋਂ ਮਾਲਵਿੰਦਰ ਅਤੇ ਸ਼ਵਿੰਦਰ ਦਾ ਰਿਸ਼ਤੇ ਵਿੱਚ ਮਾਮਾ ਲੱਗਦਾ ਹੈ। ਕਿਹਾ ਜਾਂਦਾ ਹੈ ਕਿ ਬਾਬੇ ਦੀ ਸਲਾਹ ਲੈਣ ਤੋਂ ਬਾਅਦ ਹੀ ਮਾਲਵਿੰਦਰ ਅਤੇ ਸ਼ਵਿੰਦਰ ਕਿਸੇ ਨਵੇਂ ਬਿਜ਼ਨਸ ਵਿੱਚ ਪੈਸੇ ਇਨਵੈਸਟ ਕਰਦੇ ਸਨ। ਕਿਹਾ ਤਾਂ ਇੱਥੋਂ ਤੱਕ ਵੀ ਜਾਂਦਾ ਹੈ ਕਿ ਜਿਵੇਂ ਦੋਹਾਂ ਭਰਾਵਾਂ ਨੇ ਲੋਕਾਂ ਦੇ ਪੈਸੇ ਦੇ ਨਾਲ ਆਪਣੀ ਬੇਹਿਸਾਬੀ ਨਿੱਜੀ ਜਾਇਦਾਦ ਬਣਾਈ, ਇਸ ਪਿੱਛੇ ਵੀ ਸਾਰਾ ਹੱਥ ਬਾਬੇ ਦਾ ਹੀ ਸੀ। ਦੋਹਾਂ ਦਾ ਸਮਾਂ ਬਹੁਤ ਵਧੀਆ ਚੱਲ ਰਿਹਾ ਸੀ। ਦਵਾਈਆਂ ਦੀ ਕੰਪਨੀ ਰਨਬੈਕਸੀ ਦੀਆਂ ਪੂਰੇ ਭਾਰਤ ਵਿੱਚ ਹੀ ਬਹੁਤ ਸਾਰੀਆਂ ਵੱਡੀਆਂ ਫੈਕਟਰੀਆਂ ਸਨ। ਪਰ ਇਸੇ ਦੌਰਾਨ ਸਾਲ ਦੋ ਹਜ਼ਾਰ ਅੱਠ ਵਿੱਚ ਦੋਹਾਂ ਭਰਾਵਾਂ ਨੇ ਰਨਬੈਕਸੀ ਕੰਪਨੀ ਦੀ ਪੈਂਤੀ ਤੋਂ ਚਾਲੀ ਪਰਸੈਂਟ ਹਿੱਸੇਦਾਰੀ ਇੱਕ ਜਾਪਾਨੀ ਕੰਪਨੀ ਨੂੰ ਵੇਚ ਦਿੱਤੀ, ਜਿਸ ਦੇ ਬਦਲੇ ਇਹਨਾਂ ਨੂੰ ਉਸ ਵਕਤ ਵੀਹ ਹਜ਼ਾਰ ਕਰੋੜ ਰੁਪਏ ਦਾ ਸਿਰਫ ਇਕੱਲਾ ਮੁਨਾਫਾ ਹੀ ਮੁਨਾਫਾ ਮਿਲਿਆ ਸੀ, ਜਦਕਿ ਪੂਰੀ ਡੀਲ ਇਸ ਤੋਂ ਕਿਤੇ ਵੱਧ ਰੁਪਈਆਂ ਦੀ ਸੀ। ਇਸੇ ਜਾਪਾਨੀ ਕੰਪਨੀ ਵੱਲੋਂ ਹੀ ਸਭ ਤੋਂ ਪਹਿਲਾਂ ਦੋਹਾਂ ਭਰਾਵਾਂ ਉੱਤੇ ਸਭ ਤੋਂ ਪਹਿਲਾ ਕੇਸ ਦਰਜ ਕੀਤਾ ਗਿਆ ਕਿ ਦੋਹਾਂ ਭਰਾਵਾਂ ਵੱਲੋਂ ਕੰਪਨੀ ਦੀ ਹਿੱਸੇਦਾਰੀ ਵੇਚਣ ਸਮੇਂ ਬਹੁਤ ਸਾਰੀਆਂ ਝੂਠੀਆਂ ਗੱਲਾਂ ਐਗਰੀਮੈਂਟ ਵਿੱਚ ਲਿਖੀਆਂ ਗਈਆਂ ਸਨ। ਰਨਬੈਕਸੀ ਕੰਪਨੀ ਵੇਚਣ ਤੋਂ ਬਾਅਦ ਹੀ ਇਹ ਦੋਵੇਂ ਭਰਾ ਫੋਰਟਿਸ ਹਸਪਤਾਲਾਂ ਦਾ ਇੱਕ ਗਰੁੱਪ ਸ਼ੁਰੂ ਕਰਦੇ ਹਨ। ਫੋਰਟਿਸ ਹਸਪਤਾਲ ਬਾਰੇ ਤਾਂ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੀ ਹੋਵੋਗੇ, ਜਿਸ ਦੀ ਬ੍ਰਾਂਚ ਹਰ ਵੱਡੇ ਸ਼ਹਿਰ ਵਿੱਚ ਸ਼ੁਰੂ ਕੀਤੀ ਗਈ ਸੀ ਅਤੇ ਸਹੂਲਤਾਂ, ਇਲਾਜ ਅਤੇ ਪੈਸਿਆਂ ਵੱਲੋਂ ਇਹ ਹਸਪਤਾਲ ਸਭ ਤੋਂ ਟੌਪ ਉੱਤੇ ਸਨ। ਹਸਪਤਾਲਾਂ ਦੇ ਨਾਲ-ਨਾਲ ਦੋਹਾਂ ਭਰਾਵਾਂ ਵੱਲੋਂ ਇੱਕ ਰੈਲੀ ਗੇਅਰ ਨਵੀਂ ਕੰਪਨੀ ਸ਼ੁਰੂ ਕੀਤੀ ਜਾਂਦੀ ਹੈ, ਜਿਸ ਦੇ ਵਿੱਚੋਂ ਹੀ ਅਗਾਂਹ ਬਹੁਤ ਸਾਰੀਆਂ ਇਸ ਦੀਆਂ ਸਬ ਕੰਪਨੀਆਂ ਬਣਾਈਆਂ ਗਈਆਂ ਸਨ। ਪਰ ਸਾਲ ਦੋ ਹਜ਼ਾਰ ਅੱਠ ਤੋਂ ਬਾਅਦ ਹੀ ਇਸ ਰੈਲੀ ਗੇਅਰ ਕੰਪਨੀ ਦੇ ਵਹੀ ਖਾਤਿਆਂ ਵਿੱਚ ਐਸੀ ਹੇਰਾਫੇਰੀ ਸ਼ੁਰੂ ਹੋਈ ਜੋ ਸਾਲ ਦੋ ਹਜ਼ਾਰ ਉੱਨੀ ਆਉਂਦੇ ਆਉਂਦੇ ਉਦਯੋਗ ਜਗਤ ਦੀ ਸਭ ਤੋਂ ਵੱਡੀ ਧੋਖਾਧੜੀ ਬਣ ਗਈ। ਇਸੇ ਘਪਲੇ ਦੇ ਮਾਮਲੇ ਵਿੱਚ ਦੋਹਾਂ ਭਰਾਵਾਂ ਦੀ ਗ੍ਰਿਫਤਾਰੀ ਹੋਈ ਸੀ। ਇਸ ਕੰਪਨੀ ਵੱਲੋਂ ਪਚਵੰਜਾ ਹੋਰ ਕੰਪਨੀਆਂ ਨੂੰ ਲੋਨ ਦਿੱਤੇ ਗਏ ਸਨ। ਇਹ ਲੋਨ ਸਾਰੇ ਦੇ ਸਾਰੇ ਬਿਨਾਂ ਕਿਸੇ ਗਰੰਟੀ ਜਾਂ ਬਿਨਾਂ ਕੋਈ ਚੀਜ਼ ਗਹਿਣੇ ਰੱਖ ਕੇ ਦਿੱਤੇ ਗਏ ਸਨ। ਨਾਲ ਹੀ ਸਾਰੇ ਲੋਨ ਦੀ ਹੀ ਬਿਨਾਂ ਕਿਸੇ ਵਿਆਜ ਤੋਂ ਦਿੱਤੇ ਗਏ ਸਨ। ਭਾਵ ਜਿਸ ਨੇ ਵੀ ਇਹ ਲੋਨ ਲਿਆ ਉਸ ਨੂੰ ਕੋਈ ਵੀ ਵਿਆਜ ਨਹੀਂ ਦੇਣਾ ਹੋਵੇਗਾ ਤੇ ਨਾ ਹੀ ਲੋਨ ਵਾਲਾ ਪੈਸਾ ਵਾਪਸ ਕਰਨਾ ਪਵੇਗਾ। ਸਾਲ ਦੋ ਹਜ਼ਾਰ ਉੱਨੀ ਵਿੱਚ ਮਾਲਵਿੰਦਰ ਵੱਲੋਂ ਇਹ ਬਿਆਨ ਦਰਜ ਕਰਵਾਇਆ ਗਿਆ ਕਿ ਸ਼ਵਿੰਦਰ ਸਿੰਘ ਅਤੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਮਿਲ ਕੇ ਲੋਨ ਦੇ ਨਾਮ ਤੇ ਹਜ਼ਾਰਾਂ ਕਰੋੜ ਰੁਪਏ ਆਪਣੀਆਂ ਨਿੱਜੀ ਕੰਪਨੀਆਂ ਵਿੱਚ ਟਰਾਂਸਫਰ ਕਰ ਲਏ ਹਨ। ਮਾਲਵਿੰਦਰ ਮੁਤਾਬਕ ਇਸ ਲੋਨ ਦੀ ਰਕਮ ਸਤਾਈ ਸਤਾਈ ਸੌ ਕਰੋੜ ਰੁਪਏ ਦੇ ਆਸ-ਪਾਸ ਸੀ, ਜੋ ਸ਼ਵਿੰਦਰ ਸਿੰਘ ਅਤੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਆਪਣੇ ਖਾਤਿਆਂ ਵਿੱਚੋਂ ਕੰਪਨੀਆਂ ਰਾਹੀਂ ਟਰਾਂਸਫਰ ਕਰ ਲਏ। ਇਹ ਸਾਰਾ ਪੈਸਾ ਕੋਈ ਨਵੀਂ ਕੰਪਨੀ ਚਲਾਉਣ ਵਾਸਤੇ ਨਹੀਂ, ਬਲਕਿ ਨਿੱਜੀ ਜਾਇਦਾਦ ਅਤੇ ਜ਼ਮੀਨਾਂ ਖਰੀਦਣ ਵਾਸਤੇ ਵਰਤਿਆ ਗਿਆ।
ਉਧਰ ਜਾਪਾਨੀ ਕੰਪਨੀ ਵੱਲੋਂ ਤਾਂ ਪਹਿਲਾਂ ਹੀ ਦੋਹਾਂ ਭਰਾਵਾਂ ਉੱਤੇ ਕੇਸ ਦਰਜ ਕੀਤਾ ਹੋਇਆ ਸੀ। ਅਖੀਰ ਫਿਰ ਸਾਲ ਦੋ ਹਜ਼ਾਰ ਉੱਨੀ ਵਿੱਚ ਚਾਰ ਸੌ ਵੀਹ ਧਾਰਾ ਦੇ ਤਹਿਤ ਦੋਹਾਂ ਭਰਾਵਾਂ ਨੂੰ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਉਸ ਵਕਤ ਦਿੱਲੀ ਪੁਲਿਸ ਨੇ ਇਸ ਲੋਨ ਦੀ ਰਕਮ ਨੂੰ ਸੈਂਤੀ ਸੌ ਪੰਜਾਹ ਕਰੋੜ ਰੁਪਏ ਦੱਸਿਆ ਸੀ। ਰੈਲੀਗੇਅਰ ਕੰਪਨੀ ਅਸਲ ਵਿੱਚ ਖੋਲ੍ਹੀ ਹੀ ਇੱਕ ਧੋਖਾਧੜੀ ਕਰਨ ਵਾਸਤੇ ਗਈ ਸੀ। ਇਹਨਾਂ ਦੌਰਾਨ ਦੋ ਹਜ਼ਾਰ ਉੱਨੀ ਵਿੱਚ ਹੀ ਈਡੀ ਵੱਲੋਂ ਦੋਹਾਂ ਭਰਾਵਾਂ ਉੱਤੇ ਇੱਕ ਹੋਰ ਮੁਕੱਦਮਾ ਦਰਜ ਕੀਤਾ ਗਿਆ। ਈਡੀ ਦੀ ਜਾਂਚ ਵਿੱਚ ਇਹ ਸੱਚਾਈ ਸਾਹਮਣੇ ਆਈ ਕਿ ਦੋ ਹਜ਼ਾਰ ਅੱਠ ਵਿੱਚ ਰੈਲੀਗੇਅਰ ਕੰਪਨੀ ਬਣਾਉਣ ਤੋਂ ਬਾਅਦ ਚਾਲੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਇਸ ਕੰਪਨੀ ਵੱਲੋਂ ਲੋਕਾਂ ਨੂੰ ਦਿੱਤਾ ਗਿਆ, ਜਿਸ ਦੇ ਵਿੱਚੋਂ ਸਤਾਈ ਸੌ ਕਰੋੜ ਰੁਪਏ ਅਜਿਹੇ ਸਨ ਜੋ ਇਕੱਲੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਉਸ ਦੀਆਂ ਸੋਲਾਂ ਕੰਪਨੀਆਂ ਨੂੰ ਦਿੱਤੇ ਗਏ ਸਨ। ਇਸ ਤੋਂ ਇਲਾਵਾ ਹੋਰ ਵੀ ਕਰੋੜਾਂ ਰੁਪਏ ਸਨ ਜੋ ਸਿੱਧੇ ਤੌਰ ਤੇ ਬਾਬਾ ਅਤੇ ਉਸ ਦੀ ਪਤਨੀ ਸ਼ਬਨਮ ਢਿੱਲੋਂ ਅਤੇ ਉਸ ਦੇ ਦੋਹਾਂ ਬੇਟਿਆਂ ਦੇ ਖਾਤਿਆਂ ਵਿੱਚ ਸਿੱਧੇ ਟਰਾਂਸਫਰ ਕੀਤੇ ਗਏ ਸਨ। ਚਾਰ ਕਰੋੜ ਰੁਪਏ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੇ ਉਸ ਦੀ ਪਤਨੀ ਸ਼ਬਨਮ ਢਿੱਲੋਂ ਦੇ ਖਾਤਿਆਂ ਵਿੱਚ ਟਰਾਂਸਫਰ ਹੋਏ, ਜਦ ਕਿ ਹੋਰ ਦੋ ਸੌ ਉੱਨੀ ਦੋ ਸੌ ਉੱਨੀ ਕਰੋੜ ਰੁਪਏ ਦੋ ਵਾਰ ਬਾਬੇ ਦੇ ਦੋਹਾਂ ਬੇਟਿਆਂ ਦੇ ਖਾਤਿਆਂ ਵਿੱਚ ਪਾਏ ਗਏ, ਜੋ ਕਿ ਚਾਰ ਸੌ ਅਠੱਤੀ ਕਰੋੜ ਰੁਪਏ ਬਣਦੇ ਹਨ। ਕੁੱਲ ਮਿਲਾ ਕੇ ਚਾਰ ਸੌ ਅਠਾਸੀ ਕਰੋੜ ਰੁਪਏ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੂੰ ਦਿੱਤੇ ਗਏ, ਪਰ ਮਾਲਵਿੰਦਰ ਮੁਤਾਬਕ ਬਾਬੇ ਨੂੰ ਕੁੱਲ ਸਤਾਰਾਂ ਸੌ ਕਰੋੜ ਰੁਪਏ ਦਿੱਤੇ ਗਏ, ਜੋ ਕਿ ਬਾਬੇ ਨੇ ਕਦੇ ਵਾਪਸ ਨਹੀਂ ਕੀਤੇ। ਇਹ ਸਾਰੇ ਪੈਸਿਆਂ ਦੀਆਂ ਨਿੱਜੀ ਪ੍ਰਾਪਰਟੀਆਂ ਤੇ ਜ਼ਮੀਨਾਂ ਜਾਇਦਾਦਾਂ ਹੀ ਖਰੀਦੀਆਂ ਗਈਆਂ। ਇਸ ਤੋਂ ਇਲਾਵਾ ਜਿਹੜੀਆਂ ਸੋਲਾਂ ਕੰਪਨੀਆਂ ਨੂੰ ਹਜ਼ਾਰਾਂ ਕਰੋੜ ਰੁਪਏ ਲੋਨ ਦਿੱਤਾ ਗਿਆ ਸੀ, ਇਸ ਬਾਰੇ ਮਾਲਵਿੰਦਰ ਅਤੇ ਸ਼ਿਵਿੰਦਰ ਦੋਹਾਂ ਨੂੰ ਹੀ ਪਹਿਲਾਂ ਪਤਾ ਸੀ ਕਿ ਅਸੀਂ ਲੋਨ ਦੇ ਤਾਂ ਰਹੇ ਹਾਂ, ਪਰ ਇਹ ਅਸੀਂ ਕਦੇ ਵਾਪਸ ਨਹੀਂ ਲੈਣਾ, ਤੇ ਨਾ ਹੀ ਇਹਨਾਂ ਕੰਪਨੀਆਂ ਨੇ ਲੋਨ ਫਿਰ ਵਾਪਸ ਕੀਤਾ। ਇਹ ਸਾਰੀਆਂ ਕੰਪਨੀਆਂ ਬਾਬੇ ਅਤੇ ਉਸਦੇ ਪਰਿਵਾਰ ਦੇ ਨਾਵਾਂ ਨਾਲ ਰਜਿਸਟਰਡ ਸਨ। ਇਸ ਵਿੱਚ ਇਕੱਲੇ ਦੋਹਾਂ ਭਰਾਵਾਂ ਦਾ ਹੀ ਨਹੀਂ ਬਲਕਿ ਬਹੁਤ ਸਾਰੇ ਆਮ ਲੋਕਾਂ ਦਾ ਵੀ ਪੈਸਾ ਸੀ, ਜਿਨ੍ਹਾਂ ਨੇ ਇਸ ਕੰਪਨੀ ਦੇ ਸ਼ੇਅਰ ਖਰੀਦੇ ਹੋਏ ਸਨ। ਉਹ ਸਾਰੇ ਦਾ ਸਾਰਾ ਪੈਸਾ ਡੁੱਬ ਗਿਆ। ਪੁਲਿਸ ਮੁਤਾਬਕ ਜਾਂਚ ਵਿੱਚ ਪਹਿਲਾਂ ਤਾਂ ਬਾਬਾ ਸਾਫ਼ ਮੁੱਕਰ ਗਿਆ ਸੀ ਕਿ ਉਸਨੇ ਇਹ ਪੈਸਾ ਨਹੀਂ ਲਿਆ, ਪਰ ਬਾਅਦ ਵਿੱਚ ਕੋਰਟ ਵਿੱਚ ਬਾਬੇ ਵੱਲੋਂ ਇਹ ਬਿਆਨ ਦਿੱਤੇ ਗਏ ਕਿ ਇਹ ਸਾਰਾ ਪੈਸਾ ਰੈਲੀਗੇਅਰ ਕੰਪਨੀ ਵੱਲੋਂ ਸਾਨੂੰ ਦਿੱਤਾ ਗਿਆ, ਜੋ ਅਸੀਂ ਰੀਅਲ ਅਸਟੇਟ ਵਿੱਚ ਲਗਾਇਆ ਹੈ। ਨਾਲ ਹੀ ਇਹ ਵੀ ਬਿਆਨ ਦਿੱਤਾ ਗਿਆ ਕਿ ਦੋ ਹਜ਼ਾਰ ਦਸ ਵਿੱਚ ਇਹ ਦੋਵੇਂ ਭਰਾ ਸਾਡੇ ਕੋਲ ਆਏ ਸਨ ਕਿ ਸਾਡੇ ਸ਼ੇਅਰ ਖਰੀਦੋ, ਤੁਹਾਨੂੰ ਪੈਸੇ ਵੀ ਅਸੀਂ ਦੇਵਾਂਗੇ। ਪੈਸਾ ਰਕਮ ਵਿੱਚ ਹਜ਼ਾਰਾਂ ਕਰੋੜ ਰੁਪਏ ਸੀ, ਜਿਸ ਦੇ ਲਈ ਪਹਿਲਾਂ ਸੋਲਾਂ ਜਾਅਲੀ ਕੰਪਨੀਆਂ ਬਣਾਈਆਂ ਗਈਆਂ ਤੇ ਫਿਰ ਲੋਨ ਦੇ ਰੂਪ ਵਿੱਚ ਪੈਸਾ ਇਹਨਾਂ ਵਿੱਚ ਟਰਾਂਸਫਰ ਹੋਇਆ। ਇਹਨਾਂ ਪੈਸਿਆਂ ਦੀਆਂ ਵੱਡੇ ਸ਼ਹਿਰ ਦਿੱਲੀ, ਗੁੜਗਾਉਂ, ਨੋਇਡਾ ਦੇ ਆਸ-ਪਾਸ ਦੇ ਏਰੀਏ ਵਿੱਚ ਮਹਿੰਗੀਆਂ ਜਾਇਦਾਦ ਖਰੀਦਣ ਅਤੇ ਜ਼ਮੀਨਾਂ ਖਰੀਦਣ ਵਿੱਚ ਖਰਚ ਹੋਇਆ, ਜਿਸ ਵਿੱਚ ਕਈ ਸ਼ਾਪਿੰਗ ਮਾਲ, ਫਾਰਮ ਹਾਊਸ ਅਤੇ ਵਾਹੀਯੋਗ ਜ਼ਮੀਨਾਂ ਸਨ। ਕੀ ਇਹ ਸਾਰੀ ਹੇਰਾਫੇਰੀ ਸਿਰਫ ਮਾਲਵਿੰਦਰ ਅਤੇ ਸ਼ਵਿੰਦਰ ਦੀ ਹੀ ਚਾਲ ਸੀ, ਜਿਸ ਵਿੱਚ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੂੰ ਫਸਾਉਣ ਦੀ ਕੋਸ਼ਿਸ਼ ਹੋਈ, ਜਾਂ ਫਿਰ ਸਾਰੇ ਮਾਮਲੇ ਦੀ ਜੜ੍ਹ ਬਾਬਾ ਹੀ ਸੀ? ਇਸ ਬਾਰੇ ਅਜੇ ਤੱਕ ਜਾਂਚ ਜਾਰੀ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹਾ ਤਾਂ ਇਹ ਵੀ ਜਾਂਦਾ ਹੈ ਕਿ ਇਹਨਾਂ ਦੋਹਾਂ ਭਰਾਵਾਂ ਨੇ ਬਿਜ਼ਨਸ ਹੀ ਬਾਬੇ ਦੇ ਪੈਸੇ ਨਾਲ ਸ਼ੁਰੂ ਕੀਤਾ ਸੀ। ਜਿਸ ਵੇਲੇ ਦੋਹਾਂ ਭਰਾਵਾਂ ਨੂੰ ਫੜਨ ਲਈ ਦਿੱਲੀ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤਾਂ ਸ਼ਵਿੰਦਰ ਸਿੰਘ ਭੇਸ ਵਟਾ ਕੇ ਆ ਕੇ ਡੇਰੇ ਵਿੱਚ ਲੁਕ ਗਿਆ ਸੀ ਤੇ ਉਸ ਬਾਰੇ ਉਸ ਵਕਤ ਇਹ ਵੀ ਅਫਵਾਹਾਂ ਉੱਡੀਆਂ ਸਨ ਕਿ ਉਸ ਨੂੰ ਹੁਣ ਡੇਰੇ ਦਾ ਅਗਲਾ ਮੁਖੀ ਬਣਾਇਆ ਜਾਵੇਗਾ, ਪਰ ਇਹ ਸ਼ਾਇਦ ਉਹ ਮਹਿਜ ਇੱਕ ਅਫਵਾਹਾਂ ਹੀ ਸਨ। ਸੋ ਦੋਸਤੋ, ਇਹ ਸੀ ਅਠਾਰਾਂ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦੀ ਅਸਲ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।